Punjab ਕਾਂਗਰਸ ਪਾਰਟੀ ਨੇ ਕਿਹਾ ਹੈ ਕਿ Punjab ਵਿੱਚ ਟਰਾਂਸਪੋਰਟ, ਕੇਬਲ ਨੈਟਵਰਕ ਵਰਗੇ ਵਪਾਰਕ ਅਦਾਰਿਆਂ ਤੇ ਕਬਜ਼ੇ ਤੋਂ ਬਾਅਦ ਹੁਣ ਬਾਦਲ ਪਰਿਵਾਰ ਨੇ ਸਮੁੱਚੇ ਸ਼ਰਾਬ ਦੇ ਵਪਾਰ ਤੇ ਵੀ ਕਬਜ਼ਾ ਕਰ ਲਿਆ ਹੈ। ਕਾਂਗਰਸ ਪਾਰਟੀ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਸੂਬਾ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਬਿਲਕੁਲ ਸਹੀ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਹੈ ਕਿ ਹੁਣ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸ੍ਰੀ ਦਰਬਾਰ ਸਾਹਿਬ ਜਾ ਕੇ ਇਹ ਸੱਚਾਈ ਦੱਸਣ ਦੀ ਕੋਸ਼ਿਸ਼ ਕਰਨ ਕਿ ਉਹਨਾਂ ਦਾ ਸ਼ਰਾਬ ਦੇ ਵਪਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਕਾਬਲੇ ਗੌਰ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਾਂਗਰਸ ਪ੍ਰਧਾਨ ਦੇ ਲਗਾਏ ਗਏ ਦੋਸ਼ਾਂ ਤੋਂ ਬਾਅਦ ਇਹ ਐਲਾਨ ਕੀਤਾ ਹੈ ਕਿ ਉਹ ਸ੍ਰੀ ਦਰਬਾਰ ਸਾਹਿਬ ਜਾ ਕੇ ਵੀ ਸੱਚ ਬੋਲ ਸਕਦੇ ਨੇ ਕਿ ਸ਼ਰਾਬ ਦੇ ਵਪਾਰ ਨਾਲ ਉਹਨਾਂ ਦੇ ਖਾਨਦਾਨ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸੁਖਪਾਲ ਸਿੰਘ ਖਹਿਰਾ ਨੇ ਇਹ ਵੀ ਕਿਹਾ ਹੈ ਕਿ ਇਸ ਦੇ ਬਾਵਜੂਦ ਵੀ ਜੇਕਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਝੂਠ ਬੋਲਦੇ ਨੇ ਤਾਂ ਉਹਨਾਂ ਵੱਲੋਂ ਜਲਦ ਹੀ ਸਾਰੇ ਸਬੂਤਾਂ ਸਮੇਤ ਸ਼ਰਾਬ ਦੇ ਵਪਾਰ ਦੇ ਮਾਮਲੇ ਵਿੱਚ ਬਾਦਲ ਖਾਨਦਾਨ ਨੂੰ ਨਸ਼ਰ ਕੀਤਾ ਜਾਵੇਗਾ। ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਸ਼ਰਾਬ ਦੇ ਵਪਾਰ ਵਿੱਚ ਬਾਦਲ ਪਰਿਵਾਰ ਤੋਂ ਇਲਾਵਾ ਮਜੀਠੀਆ ਪਰਿਵਾਰ ਅਤੇ ਕਈ ਅਕਾਲੀ ਜਥੇਦਾਰ ਵੀ ਸ਼ਾਮਲ ਨੇ।
ਕਾਂਗਰਸ ਨੇ ਆਪਣੇ ਜੋ ਬਾਜਵਾ ਸਾਹਿਬ ਨੇ ਸ਼ਰਾਬ ਦੇ ਵਪਾਰ ਦਾ ਜੋ ਬਾਦਲ ਅਤੇ ਮਜੀਠੀਆ ਪਰਿਵਾਰ ਦਾ ਜੋ ਤਅੱਲੁਕ ਹੈ, ਉਸ ਦੇ ਸਾਰੇ ਦਸਤਾਵੇਜ਼ ਸਾਹਮਣੇ ਪੇਸ਼ ਕੀਤੇ ਨੇ ਔਰ ਅਸੀਂ ਇਹ ਦੱਸਿਆ ਵਾ ਕਿ ਕਿਸ ਤਰ੍ਹਾਂ ਮਜੀਠੀਆ ਸਾਹਿਬ ਦੇ ਜਿਹੜੇ ਵੱਡੇ ਭਾਈ ਸਾਹਿਬ ਨੇ ਗੁਰਮੇਹਰ ਸਿੰਘ ਮਜੀਠੀਆ, ਦਿੱਲੀਓਂ ਬੈਠ ਕੇ ਸਾਰੇ ਟੋਟਲ Punjab ਦੇ ਸ਼ਰਾਬ ਦੇ ਥੋਕ ਦੇ ਵਪਾਰ ਤੇ ਅਤੇ ਰਿਟੇਲ ਦੇ ਵਪਾਰ ਤੇ ਕਿਸ ਤਰ੍ਹਾਂ ਕਬਜ਼ਾ ਕੀਤਾ ਹੈ, ਇਹਨਾਂ ਦੇ ਕਿਹੜੇ-ਕਿਹੜੇ ਆਦਮੀ ਕੰਮ ਕਰ ਰਹੇ ਨੇ ਮੋਹਾਲੀ ਅਤੇ ਪੰਚਕੂਲੇ, ਮਨੀਮਾਜਰਾ ਵਿੱਚ ਔਰ ਕਿਹੜੇ-ਕਿਹੜੇ ਆਦਮੀ ਫੀਲਡ ਵਿੱਚ ਕੰਮ ਕਰ ਰਹੇ ਨੇ। ਮਿਸਾਲ ਦੇ ਤੌਰ ਤੇ ਜਿਹੜਾ ਇੱਕ 35 ਸਾਲ ਪੁਰਾਣੀ ਬ੍ਰਿੰਡਕੋ ਕੰਪਨੀ ਸੀ, ਜੋ ਕਿੰਗਫਿਸ਼ਰ ਦੇ ਸਾਰੇ ਬੀਅਰ ਦਾ ਪਿਛਲੇ 35 ਸਾਲ ਦਾ ਕਾਰੋਬਾਰ ਉਹਨਾਂ ਦੇ ਕੋਲ ਸੀਗਾ ਔਰ ਹਰ ਸਾਲ 250 ਕਰੋੜ ਰੁਪਈਆ ਉਹ Punjab ਸਰਕਾਰ ਦੇ ਖਜ਼ਾਨੇ ਵਿੱਚ ਬਤੌਰ ਟੈਕਸ ਜਮ੍ਹਾਂ ਕਰਾਉਂਦੇ ਸੀਗੇ, ਰੈਵਨਿਊ। ਉਸ ਬ੍ਰਿੰਡਕੋ ਕੰਪਨੀ ਤੋਂ ਇਸ ਵਰੇ ਮਜੀਠੀਆ ਸਾਹਿਬ ਦੇ ਪ੍ਰਭਾਵ ਨਾਲ ਇਹ ਉਹਨਾਂ ਤੋਂ ਕੰਮ ਖੋਹ ਲਿਆ ਗਿਆ ਵਾ ਔਰ ਅਮਰਜੀਤ ਸਿੰਘ ਰੰਧਾਵਾ ਔਰ ਬੰਟੀ ਰੋਮਾਣਾ ਅਤੇ ਸਨੀ ਗਿੱਲ ਮੋਗੇ ਵਾਲੇ ਅਤੇ ਆਦਿ ਹੋਰਨਾਂ ਲੋਕਾਂ ਨੇ ਇਹ ਸਾਰਾ ਬੀਅਰ ਦੇ ਵਪਾਰ ਦੇ ਉੱਤੇ ਵੀ ਕਬਜ਼ਾ ਕਰ ਲਿਆ। ਇਸੇ ਤਰ੍ਹਾਂ ਹੀ ਸਾਰੇ ਜ਼ਿਲ੍ਹਿਆਂ ਦੇ ਜਿਹੜੇ L1 licence ਨੇ ਥੋਕ ਦੇ ਵਪਾਰ ਦੇ, ਉਹ ਤਕਰੀਬਨ ਤਕਰੀਬਨ 15 ਜ਼ਿਲ੍ਹਿਆਂ ਦੇ ਵਿੱਚ ਮਜੀਠੀਆ ਸਾਹਿਬ ਦੇ ਪਰਿਵਾਰ ਦੇ ਡਾਇਰੈਕਟ ਉਹਨਾਂ ਕੰਪਨੀਆਂ ਦੇ ਵਿੱਚ ਲਿੰਕਸ ਨੇ, ਇਹਨਾਂ ਦੀਆਂ ਕੰਪਨੀਆਂ ਨੇ, ਇਹਨਾਂ ਦਾ ਸ਼ੇਅਰ ਹੈ, ਕਾਰੋਬਾਰ ਹੈ। ਔਰ ਜਿੱਦਾਂ ਥੋਕ ਦੇ ਵਪਾਰ ਤੇ ਕਬਜ਼ਾ ਕੀਤਾ, ਇਸੇ ਤਰ੍ਹਾਂ ਹੀ ਥੱਲੇ ਰਿਟੇਲ ਦੇ ਵਪਾਰ ਤੇ ਜ਼ਿਲ੍ਹਾ ਅਤੇ ਤਹਿਸੀਲ ਪੱਧਰ ਦੇ ਉੱਤੇ ਸਾਰੇ ਠੇਕਿਆਂ ਦੇ ਵਿੱਚ ਹੁਣ ਅਕਾਲੀਆਂ ਦੇ ਜਥੇਦਾਰਾਂ ਦੇ, ਜ਼ਿਲ੍ਹਿਆਂ ਦੇ ਵਿੱਚ ਐਮਐਲਏ, ਐਕਸ ਐਮਐਲਏ ਲੋਕਾਂ ਦੇ ਸ਼ਮੂਲੀਅਤ ਕਰਕੇ ਤੇ ਸਾਰੇ ਪਰਿਵਾਰ ਇਸ ਸ਼ਰਾਬ ਦੇ ਵਪਾਰ ਤੇ ਮੁਕੰਮਲ ਕਬਜ਼ਾ ਬਾਦਲ ਮਜੀਠੀਆ ਪਰਿਵਾਰ ਦਾ, ਇਹ ਕਾਂਗਰਸ ਪਾਰਟੀ ਨੇ ਅੱਜ ਇਲਜ਼ਾਮ ਲਾਇਆ। ਔਰ ਅਸੀਂ ਹੁਣ ਚੁਣੌਤੀ ਦਿੰਦੇ ਹਾਂ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਜਿਹੜਾ ਆਪਣਾ ਵਾਅਦਾ ਸੀਗਾ, ਉਹ ਕਿਰਪਾ ਕਰਕੇ ਦਰਬਾਰ ਸਾਹਿਬ ਚਲੇ ਜਾਓ। ਦਰਬਾਰ ਸਾਹਿਬ ਨਹੀਂ ਵੀ ਜਾਣਾ, ਕਿਸੇ ਵੀ ਗੁਰਦੁਆਰਾ ਸਾਹਿਬ Punjab ਦੇ 12-13 ਹਜ਼ਾਰ ਪਿੰਡਾਂ ਚੋਂ ਤੁਸੀਂ ਉੱਥੇ ਜਾ ਕੇ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਇਹ ਜਵਾਬ ਦੇ ਦਿਓ ਕਿ ਸਾਡਾ Punjab ਦੇ ਸ਼ਰਾਬ ਦੇ ਵਪਾਰ ਨਾਲ ਬਾਦਲ ਮਜੀਠੀਆ ਪਰਿਵਾਰ ਦਾ ਕੋਈ ਤਅੱਲੁਕ ਨਹੀਂਗਾ ਤੇ ਜੋ ਕਹਿਣਗੇ ਅਸੀਂ ਕਰਾਂਗੇ। ਔਰ ਅਗਰ ਉਹ ਇਹ ਜਾ ਕੇ ਉੱਥੇ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਦੇ ਨੇ, ਉਪਰੰਤ ਕਰ ਲੈਣ ਦਿਓ, ਤੇ ਫਿਰ ਅਸੀਂ ਸਾਰੇ ਦਸਤਾਵੇਜ਼ ਜਿਹੜੇ ਹੋਰ ਨੇ ਸਾਡੇ ਕੋਲ ਬਕਾਇਆ, ਉਹ ਅਸੀਂ ਪੇਸ਼ ਕਰਾਂਗੇ। ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਹੁਣ ਤੁਸੀਂ ਕਿਉਂਕਿ ਜਾਣਾ ਹੀ ਆ ਗੁਰਦੁਆਰਾ ਸਾਹਿਬ 'ਚ ਸ਼ਰਾਬ ਦੇ ਵਪਾਰ ਨੂੰ ਲੈ ਕੇ, ਤੇ ਕਿਰਪਾ ਕਰਕੇ ਉੱਥੇ ਜੋ ਤੁਹਾਡਾ ਟਰਾਂਸਪੋਰਟ ਦਾ ਵਪਾਰ ਹੈ Punjab ਦੇ ਵਿੱਚ, ਬੱਸਾਂ ਮਹਿੰਗੀਆਂ ਮਹਿੰਗੀਆਂ ਅਤੇ ਕੇਬਲ ਨੈਟਵਰਕ ਤੇ PTC channel ਦਾ ਕਾਰੋਬਾਰ ਹੈ, ਰੇਤਾ ਬਜਰੀ ਦਾ ਇਹਨਾਂ ਦੀ ਵੀ ਨਾਲ ਹੀ ਸਹੁੰ ਖਾ ਆਇਓ, ਤਾਂ ਜੋ ਇੱਕ ਵਾਰੀ Punjab ਦੇ ਲੋਕਾਂ ਨੂੰ ਪਤਾ ਲੱਗ ਜੇ ਕਿ ਤੁਹਾਡਾ ਇਹਨਾਂ ਪਰਿਵਾਰਾਂ, ਇਹਨਾਂ ਵਪਾਰਾਂ ਦੇ ਵਿੱਚ ਤੁਹਾਡਾ ਕਿੰਨਾ ਹੱਥ ਹੈ, ਕਿੰਨਾ ਰੋਲ ਹੈ, ਔਰ ਜੋ ਤੁਸੀਂ ਕਮਾਈ ਕਰਦੇ ਹੋ ਲੁੱਟ ਕਰਕੇ, ਕਿਸ ਤਰ੍ਹਾਂ ਤੁਸੀਂ Punjab ਦੀ ਵੋਟ ਪ੍ਰਣਾਲੀ ਨੂੰ ਗੰਧਲਾ ਕੀਤਾ ਵਾ ਤੇ ਕਿੱਦਾਂ ਵੋਟਾਂ ਖਰੀਦਣ ਤੇ ਫਰੋਖਣ ਦਾ ਕੰਮ ਕੀਤਾ ਵਾ। ਇਹ ਸਾਰੀ ਗੱਲ Punjab ਦੀ ਜਨਤਾ ਦੀ ਕਚਹਿਰੀ ਦੇ ਸਾਹਮਣੇ ਆਉਣੀ ਚਾਹੀਦੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।